ਨੰਦਪਾ ਹਾਂਜੀ ਫੀਡ ਹੱਤ ਲਿਆ ਓਕੇ ਜੀ ਸਾਰੇ ਸ਼ੁਰੂਜੀ ਸਸ਼ੀਕਲ ਜੀ ਸਭ ਤੋਂ ਪਹਿਲਾਂ ਬਿਲਗੇ ਦੀ ਸਾਰੀ ਪ੍ਰੈਸ ਦਾ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਬਿਲਕੁਲ ਸ਼ਾਰਟ ਨੋਟਿਸ ਮੇਰੇ ਖਲ 1.5 ਘੰਟੇ ਦੇ ਨੋਟਿਸ ਤੇ ਤੁਸੀਂ ਸਾਰੇ ਮੈਨੂੰ ਸੁਣਨ ਵਾਸਤੇ ਪਹੁੰਚਿਓ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਪਿਛਲੇ ਕਈ ਦਿਨਾਂ ਤੋਂ ਬਲਕ ਸੰਮਤੀ ਤੇ ਜ਼ਿਲ੍ਹਾ ਪੰਚਾਇਤ ਦੇ ਇਲੈਕਸ਼ਨ ਦੀ ਕੈਂਪੇਨ ਕਰ ਰਹੀ ਆ ਔਰ ਸਾਰੀ ਕੈਂਪੇਨ ਦੇ ਦੌਰਾਨ ਬੜੀਆਂ ਚੀਜ਼ਾਂ ਜਿਹੜੀਆਂ ਉਹ ਨਿਕਲ ਕੇ ਸਾਂਝੀਆਂ ਸਾਹਮਣੇ ਆਈਆਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਆ ਕਿਵੇਂ ਕਿਵੇਂ ਸਾਰੀਆਂ ਪਾਰਟੀਆਂ ਆਪਣੀ ਵੱਖਰੋ ਵੱਖਰੀ ਆਈਡੀਓਲੋਜੀ ਨੂੰ ਛੱਡ ਕੇ ਵੱਖੋ ਵੱਖਰੇ ਸਿਧਾਂਤਾਂ ਨੂੰ ਛੱਡ ਕੇ ਕਿਵੇਂ ਸਾਰੇ ਜਿਹੜੇ ਜਿਹੜੇ ਆ ਉਹ ਆਮਦਵੀ ਪਾਰਟੀ ਦੇ ਖਿਲਾਫ ਇਕਜੁੱਟ ਹੋ ਕੇ ਲੜ ਰਹੇ ਆ ਔਰ ਮੈਂ ਇਹ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਆ ਕਿ ਇਹ ਸਾਡੀ ਸਿਆਸਤ ਵਾਸਤੇ ਆਉਣ ਵਾਲੇ ਸਮੇਂ ਵਾਸਤੇ ਇਹ ਚੀਜ਼ਾਂ ਜਾਇਜ਼ ਨੇ ਕਿ ਮਤਲਬ ਸਿਧਾਂਤ ਜਿਹੜੇ ਨੇ ਫਿਰ ਪਾਰਟੀਆਂ ਦੀ ਆਪੋ ਆਪਣੀ ਆਈਡੀਓਲੋਜੀ ਫਿਰ ਵੱਖਰੇ ਵੱਖਰੇ ਇਲੈਕਸ਼ਨ ਕਿਉਂ ਲੜਦੇ ਆ ਪਾਰਟੀਆਂ ਆਪਣਾ ਨਾਮ ਵੱਖਰਾ ਕਿਉਂ ਰੱਖਦੀਆਂ ਕਿਉਂਕਿ ਉਹਨਾਂ ਦਾ ਸਿਧਾਂਤ ਵੱਖਰਾ ਹੁੰਦਾ ਉਹਨਾਂ ਦੀ ਆਈਡੀਓਲੋਜੀ ਵੱਖਰੀ ਹੁੰਦੀ ਆ ਕੁਝ ਅਲੱਗ ਹੁੰਦੀਆਂ ਤਾਂ ਪਾਰਟੀ ਆਪਣਾ ਵੱਖਰਾ ਵੱਖਰਾ ਜਿਹੜਾ ਉਹ ਨਾਮ ਰੱਖਦੇ ਆ ਇਸ ਵੇਲੇ ਜਿਹੜਾ ਸਿਨੈਰੀਓ ਨਿਕਲ ਕੇ ਸਾਹਮਣੇ ਆਇਆ ਉਹਦੇ ਵਿੱਚ ਕਾਂਗਰਸ ਤੇ ਬੀਐਸਪੀ ਭਾਜਪਾ ਵਡਾਲਾ ਗਰੁੱਪ ਤੇ ਦੂਸਰਾ ਅਕਾਲੀ ਦਲ ਦਾ ਗਰੁੱਪ ਕੁਝ ਕਾਮਰੇਡਾਂ ਦਾ ਕਾਮਰੇਡਾਂ ਦੇ ਇੱਕ ਦੋ ਗਰੁੱਪ ਇਹ ਸਾਰੇ ਜਣੇ ਇੱਕ ਮੰਚ ਤੇ ਇਕੱਠੇ ਹੋ ਕੇ ਇਲੈਕਸ਼ਨ ਲੜ ਰਹੇ ਜੇ ਮੈਂ ਸਭ ਤੋਂ ਪਹਿਲਾਂ ਵਡਾਲਾ ਸਾਹਿਬ ਦੀ ਗੱਲ ਕਰ ਲਾਂ ਕਿ ਉਹਨਾਂ ਨੇ ਬਗਾਵਤ ਇਸ ਕਰਕੇ ਕੀਤੀ ਸੀ ਕਿ ਪੰਥ ਦਾ ਘਾਣ ਹੋ ਗਿਆ। ਬਦਲਕਿਆਂ ਨੇ ਪੰਥ ਦਾ ਘਾਣ ਕਰ ਦਿੱਤਾ। ਤੇ ਅੱਜ ਜਿਹੜਾ ਉਹਨਾਂ ਦਾ ਇਹ ਸਾਹਮਣੇ ਆਇਆ ਕਿਰਦਾਰ ਉਹ ਇਹ ਕਿ ਉਹਨਾਂ ਨੇ ਕਾਂਗਰਸ ਦੇ ਨਾਲ ਮਿਲ ਕੇ 6 ਸੀਟਾਂ ਤੇ ਕਾਂਗਰਸ ਨੇ ਉਹਨਾਂ ਨੂੰ ਸਪੋਰਟ ਕਰ ਰਹੀ ਆ ਉਹਨਾਂ ਨੇ ਆਜ਼ਾਦ ਉਮੀਦਵਾਰ ਖੜਾ ਕੀਤਾ 6 ਸੀਟਾਂ ਦੇ ਬਲਾਕ ਸਮਤੀ ਦੀਆਂ ਤੇ ਔਰ ਇੱਕ ਜ਼ਿਲ੍ਹਾ ਪ੍ਰੀਸ਼ਦ ਤੇ ਇਹ ਆਪਣਾ ਆਜ਼ਾਦ ਉਮੀਦਵਾਰ ਸ਼ੁਰੂ ਖੜੇ ਕੀਤੇ ਆ ਜਿਨ੍ਹਾਂ ਦੇ ਕਾਂਗਰਸ ਦੇ ਨਾਲ ਖੁੱਲੇ ਆ ਪੋਸਟਰ ਲੱਗੇ ਹੋਏ ਆ ਕਹਿੰਦਾ ਮਤਲਬ ਕਿ ਪਿੱਛੋਂ ਲੈ ਕੇ ਹੁਣ ਤੱਕ 84 ਤੋਂ ਲੈ ਕੇ ਹੁਣ ਤੱਕ ਜਿਹੜੇ ਭੰਦੇ ਆ ਰਹੇ ਨੇ ਕਿ ਬਈ ਖੂਨੀ ਪੰਜਾ ਖੂਨੀ ਪੰਜਾ ਕਾਂਗਰਸ ਇੱਕ ਖੂਨੀ ਪੰਜਾ ਆ ਅੱਜ ਤੁਸੀਂ ਸ਼ਰਿਆ ਮੁਕੰਦਾਂ ਦੇ ਉੱਤੇ ਜਿਹੜੇ ਪੋਸਟਰ ਲੱਗੇ ਹੋਏ ਆ ਉਹ ਪੰਜੇ ਦੇ ਨਾਲ ਮੰਜਾ ਬਟਾਲਾ ਸਾਹਿਬ ਦਾ ਜਿਹੜਾ ਨਿਸ਼ਾਨ ਆ ਉਹ ਮੰਜਾ ਆ ਇੱਕ ਪੋਸਟਰ ਦੇ ਉੱਤੇ 50 ਤੇ 51 ਉਹ ਦੇਖਣ ਲਈ ਜਿਹੜੇ ਇੱਕ ਕਿਤੇ ਨੇ ਔਰ ਬਾਕੀ ਸਾਰੀਆਂ ਸੇਟਾਂ ਦੇ ਉੱਤੇ 6 ਤੋਂ ਇਲਾਵਾ ਬਾਕੀ ਸਾਰੀਆਂ ਸੇਟਾਂ ਦੇ ਉੱਤੇ ਉਹਨਾਂ ਨੇ ਆਪਣੇ ਜਿੰਨੇ ਵੀ ਉਹਨਾਂ ਦੇ ਫੋਲੋਅਰਸ ਨੇ ਜਾਂ ਮੈਂ ਮੈਂ ਪੈਰੋਕਾਰ ਕਹਿਨੀ ਹੁੰਦੀ ਆ ਜਦੋਂ ਅਸੀਂ ਅੰਨਾ ਭਰੋਸਾ ਕਰਦੇ ਆ ਆਪਣੇ ਜਿਹੜੇ ਸਾਡੇ ਸੰਗੀ ਸਾਥੀ ਹੁੰਦੇ ਉਹਨਾਂ ਨੂੰ ਕਿਤੇ ਵੀ ਝੋਕ ਦਿੰਨੇ ਆ ਤਾਂ ਫਿਰ ਉਹ ਪੈਰੋਕਾਰ ਹੀ ਹੁੰਦੇ ਆ ਉਨਾਂ ਨੇ ਸਖਤ ਹਦਾਇਤਾਂ ਕੀਤੀਆਂ ਨੇ ਕਿ ਵੋਟ ਕਾਂਗਰਸ ਨੂੰ ਪਾਓ ਦੂਸਰੇ ਪਾਸੇ ਭਾਜਪੀ ਭਾਜਪੀ ਨੇ ਕੋਸ਼ਿਸ਼ ਸੀਟਾਂ ਦੇ ਉੱਤੇ ਆਪਣੇ ਕੈਂਡੀਡੇਟ ਖੜੇ ਕੀਤੇ ਬਾਕੀ ਸਾਰੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਵੋਟ ਆ ਉਹ ਕਾਂਗਰਸ ਨੂੰ ਜਾ ਰਹੀ ਆ ਤੀਸਰੇ ਨੰਬਰ ਤੇ ਬੀਐਸਪੀ ਸਭ ਤੋਂ ਵੱਡੀ ਦੁੱਖ ਦੀ ਗੱਲ ਜਿਹੜੀ ਆ ਨਾ ਉਹ ਮੈਨੂੰ ਬੀਐਸਪੀ ਦੀ ਨਜ਼ਰ ਆਈ ਕਿ ਹਰ ਸਮੇ ਸਮੇ ਦੇ ਉੱਤੇ ਸਾਈ ਭ ਸੀ ਕਾਂਸ਼ੀਰામ ਜੀ ਬਾਬੂ ਜੀ ਦਾ ਜਿਹੜਾ ਪਾਟੀ ਬਣਾਉਣ ਦਾ ਮਨੋਰਥ ਸੀਗਾ ਉਹ ਦੱਬਲੇ ਦੱਬੇ ਕੁਚਲੇ ਲੋਕਾਂ ਨੂੰ ਜਿਹੜਾ ਨਾ ਉਹ ਉੱਪਰ ਉਠਾਉਣ ਵਾਸਤੇ ਉਹਨਾਂ ਦੇ ਜਨਜੀਵਨ ਨੂੰ ਅ ਅੱਛਾ ਕਰਨ ਵਾਸਤੇ ਸੀ ਉਹ ਉਹ ਬ੍ਰਾਦਰਰੀ ਵਾਈਜ਼ ਪਾਰਟੀ ਨਹੀਂ ਸੀ ਜਿਹੜੀ ਸਰ ਸ੍ਰੀ ਕਾਸ਼ੀਰਾਮ ਨੇ ਬਣਾਈ ਸੀ ਉਹ ਇੱਕ ਬ੍ਰਾਦਰਰੀ ਦੀ ਪਾਰਟੀ ਨਹੀਂ ਸੀ ਔਰ ਉਹਦੇ ਵਿੱਚ ਉਹ ਆਪਣੇ ਭਾਸ਼ਣਾਂ ਵਿੱਚ ਕਹਿੰਦੇ ਹੁੰਦੇ ਸੀ ਕਿ ਜਿਹੜਾ ਕਾਂਗਰਸ ਹੈ ਨਾ ਇਹ ਇੱਕ ਜਲਦਾ ਹੋਇਆ ਮਹਿਲ ਹੈ ਜਿਹੜਾ ਇਹਦੇ ਨਾਲ ਸਮਝੌਤਾ ਕਰੂਗਾ ਜਿਹੜਾ ਇਹਦੇ ਨਾਲ ਜੁੜੂਗਾ ਉਹ ਜਲ ਜਾਊਗਾ ਔਰ ਉਹ ਸੱਚ ਹੋਇਆ ਔਰ ਬਾਬੂ ਜੀ ਨਕਾਸ਼ਰਾਮ ਜੀ ਨੇ ਕਿਹਾ ਸੀ ਕਿ ਬੀਐਸਪੀ ਕਦੀ ਵੀ ਕਾਂਗਰਸ ਦੇ ਨਾਲ ਸਮਝੌਤਾ ਨਹੀਂ ਕਰੂਗੀ ਔਰ ਸਮੇਂ-ਸਮੇਂ ਤੇ ਕਾਂਗਰਸ ਦੇ ਨਾਲ ਸਮਝੌਤੇ ਬੀਐਸਪੀ ਨੇ ਕੀਤੇ ਅਖੋਤੀ ਦੋ ਤਿੰਨ ਲੀਡਰ ਤਿੰਨ ਲੀਡਰ ਜਿਹੜੇ ਪੂਰੇ ਹਲਕੇ ਨੂੰ ਚਲਾਉਂਦੇ ਨੇ ਮੇਰੇ ਆਪਣੇ ਸਿਆਸੀ ਜਿਹੜਾ ਕੈਰੀਅਰ ਆ ਉਹਦੇ ਦੌਰਾਨ ਮੈਂ 24-25 ਹਜ਼ਾਰ ਵੋਟ ਜਿਹੜੀ ਆ ਬੀਐਸਪੀ ਦੀ ਦਿੱਖਤੀ ਨਹੀਂ ਆ ਜਿਹੜੀ ਹਲਕੇ ਦੇ ਵਿੱਚੋਂ ਪੈਂਦੀ ਸੀ ਜਿਹੜੀ ਸਿਮਟ ਕੇ 7-8000 ਦੇ ਉੱਤੇ ਆ ਗਈ ਸ਼ਾਇਦ ਉਸ ਤੋਂ ਵੀ ਘਟ ਗਈ ਉਹਦੇ ਤੇ ਆ ਗਈ ਮਤਲਬ ਸੈਕਰੀਫਾਈਸ ਕਰਦੇ ਨੇ ਪਾਰਟੀਆਂ ਸੈਕਰੀਫਾਈਸ ਕੀਤਾ ਇਹਨਾਂ ਨੇ ਅ ਦਲਿਤ ਲੋਕਾਂ ਦਾ ਮਾਨ ਸਨਮਾਨ ਜਿਹੋ ਜਿਹੀ ਭਾਸ਼ਾ ਯੂਜ਼ ਕਰਦੇ ਆ ਕਾਂਗਰਸ ਵਾਲੇ ਦਲਿਤਾਂ ਵਾਸਤੇ ਔਰ ਮੇਰੇ ਹਿਸਾਬ ਦੇ ਨਾਲ ਤਾਂ ਇੱਕ ਵੀ ਦਲਿਤ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਜਿਹੋ ਜਿਹੀ ਉਹ ਭਾਸ਼ਾ ਵਰਤਦੇ ਆ ਚਾਹੇ ਜਦੋਂ ਚੰਨੀ ਸਭ ਸੀਐਮ ਬਣੇ ਸੀ ਸੁਨੀਲ ਜਾਖੜ ਨੇ ਜਿਹੜੀ ਭਾਸ਼ਾ ਯੂਜ਼ ਕੀਤੀ ਸੀ ਮੈਂ ਦੁਹਰਾਉਣਾ ਨਹੀਂ ਚਾਹੁੰਦੀ ਕਿਉਂਕਿ ਉਹਦੇ ਨਾਲ ਲੋਕਾਂ ਨੂੰ ਤਕਲੀਫ ਹੁੰਦੀ ਆ ਸਾਨੂੰ ਹੁੰਦੀ ਆ ਔਰ ਉਦੋਂ ਹੀ ਰਾਜਾ ਦੂਸਰੇ ਨੇ ਪ੍ਰਤਾਪ ਸਿੰਘ ਬਾਜਵਾ ਨੇ ਇਹਦੇ ਬਾਰੇ ਕਿਹੜਾ ਬਿਆਨ ਦਿੱਤਾ ਸੀ ਔਰ ਹੁਣ ਰੀਸੈਂਟਲੀ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੀ ਕਿਹਾ ਸਾਡੇ ਮਰਹੂਮ ਜਿਹੜੇ ਪੰਜਾਬ ਦੇ ਉੱਗੇ ਲੀਡਰ ਹੋਏ ਨੇ ਸਰਦਾਰ ਬੂਟਾ ਸਿੰਘ ਦੇ ਬਾਰੇ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਵੀ ਜੇ ਬੀ ਬੀਐਸਪੀ ਕਾਂਗਰਸ ਦੇ ਨਾਲ ਸਮਝੌਤੇ ਕਰ ਲਈ ਤੇ ਕਿਹੜੀ ਮਜਬੂਰੀ ਆ ਗਈ ਕਿ ਤੁਸੀਂ ਆਪਣੇ ਜਿਹੜੀ ਆ ਕੌਮ ਦਾ ਆਪਣੇ ਜਿਹੜੇ ਸਾਡੇ ਲੋਕ ਨੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਤੁਸੀਂ ਉਹਨਾਂ ਦੇ ਮਾਨ ਸਨਮਾਨ ਨੂੰ ਵੀ ਤਾਕਤ ਤੇ ਰੱਖ ਦਿੰਦੇ ਹੋ ਤੁਸੀਂ ਉਹਨਾਂ ਦੇ ਮਾਨ ਸਨਮਾਨ ਨੂੰ ਵੀ ਮਤਲਬ ਵੇਚ ਦਿੰਦੇ ਹੋ ਇੱਕ ਕਿਸਮ ਦਾ ਔਰ ਇਹ ਜਿਹੜਾ ਜੋ ਵੀ ਇਹ ਬਣ ਰਿਹਾ ਮਤਲਬ ਮੈਂ ਕਈ ਵਾਰੀ ਇਹ ਸੋਚਦੀ ਹੁੰਨੀ ਆ ਕਿ ਭਈ ਜਿਹੜੇ ਸਾਡੀ ਸਿੱਖ ਕੌਮ ਆ ਉਹ ਕਾਂਗਰਸ ਨੂੰ ਕਿੱਦਾਂ ਵੋਟ ਪਾ ਸਕਦੀ ਹੈ ਜਿਨ੍ਹਾਂ 84 ਦੇ ਦੰਗੇ ਕਰਵਾਏ ਹੋਣ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ ਉਹ ਕਿਵੇਂ ਮੋਰਲੀ ਕਤਾਰ ਦੇ ਲੀਡਰ ਬਣ ਜਾਂਦੇ ਉਹ ਕਿਵੇਂ ਕਾਂਗਰਸ ਨੂੰ ਵੋਟ ਪਾਉਂਦੇ ਆ ਮਤਲਬ ਕਹਿਣ ਲਈ ਕੁਛ ਕਰਨ ਲਈ ਕੁਛ ਜਦੋਂ ਤੁਹਾਡਾ ਜ਼ਿਕਰ ਹੈ ਤੁਸੀਂ ਉਦੋਂ ਕਮਿਊਨਿਟੀ ਨੂੰ ਯੂਜ਼ ਕਰ ਲਓ ਉਦੋਂ ਤੁਸੀਂ ਜਿਹੜਾ 84 ਦੇ ਦੰਗਿਆਂ ਨੂੰ ਵਰਤ ਲਓ ਤੇ ਜਦੋਂ ਤੁਹਾਡਾ ਜੀ ਕਰੇ ਤੁਸੀਂ ਦਰਬਾਰ ਸਾਹਿਬ ਦੇ ਹਮਲੇ ਨੂੰ ਵਰਤ ਲਓ ਜਦੋਂ ਤੁਹਾਡਾ ਜੀ ਕਰੇ ਤੁਸੀਂ ਕਾਂਗਰਸ ਦੇ ਨਾਲ ਸਮਝੌਤਾ ਕਰ ਲਓ ਔਰ ਕਾਂਗਰਸ ਦੇ ਉੱਗੇ ਲੀਡਰ ਬਣ ਕੇ ਨਿਕਲੋ ਇਹ ਸਾਰੀ ਜਿਹੜੀ ਮਿਲਗੋਭਾ ਹੋ ਗਿਆ ਜਿਹੜੇ ਸਾਰੇ ਸਿਧਾਂਤ ਤਾਕਤ ਤੇ ਰੱਖ ਕੇ ਪਾਰਟੀਆਂ ਨੇ ਇਕੱਠੇ ਹੋ ਕੇ ਇਲੈਕਸ਼ਨਾਂ ਲੜਨ ਦਾ ਜਿਹੜਾ ਫੈਸਲਾ ਵੈਸੇ ਇਕੱਠੇ ਹੋ ਜਾਣ ਪਾਰਟੀਆਂ ਭੰਗ ਕਰ ਦੇਣ ਆਪਣੀਆਂ ਇਕੱਠੇ ਹੋ ਜਾਣ ਲੜਨ ਇਕੱਠੇ ਹੋ ਕੇ ਇਲੈਕਸ਼ਨ ਕੋਈ ਦਿੱਕਤ ਨਹੀਂ ਹੈ ਪਰ ਇਹ ਜਿਹੜਾ ਕਰਟੇਰੀਆ ਬਣਿਆ ਇੱਥੇ ਖਾਸ ਕਰਕੇ ਆਪਣੇ ਨਕੋਦਰ ਹਲਕੇ ਵਾਸਤੇ ਇਹਦੇ ਵਾਸਤੇ ਮਤਲਬ ਇਹ ਮੈਂ ਆਪਣੇ ਸਾਰੇ ਵੋਟਰਾਂ ਨੂੰ ਤੇ ਸਾਰੇ ਨਾਗਰਿਕਾਂ ਨੂੰ ਮੈਂ ਸਿਰਫ ਹਲਕੇ ਦੇ ਨਾਗਰਿਕਾਂ ਨੂੰ ਦੱਸਣਾ ਚਾਹੁੰਨੀ ਕਿ ਤੁਹਾਡੇ ਅੱਖਾਂ ਦੇ ਵਿੱਚ ਇਹ ਧੂਲ ਚੋਕਦੇ ਨੇ ਆਪ ਇਕੱਠੇ ਰਹਿੰਦੇ ਨੇ ਤੁਹਾਨੂੰ ਵੱਖਰਾ ਵੱਖਰਾ ਰੱਖਦੇ ਨੇ ਜਦੋਂ ਜਿਕਰ ਇਹਨਾਂ ਦਾ ਤੁਹਾਨੂੰ ਇਕੱਠੇ ਹੋ ਕੇ ਵੋਟਾਂ ਪਾਉਣ ਦੀਆਂ ਅਪੀਲਾਂ ਕਰਦੇ ਨੇ ਜੇ ਸਿਆਸਤ ਨੂੰ ਜਿਹੜਾ ਨੇ ਉਹ ਇੱਕ ਹੈਲਥੀ ਸਿਆਸਤ ਰੱਖਣੀ ਹੈ ਜੇ ਲੋਕਾਂ ਦੇ ਮਾਨ ਸਨਮਾਨ ਤੇ ਲੋਕਾਂ ਦੇ ਜਿਹੜਾ ਹੈਗਾ ਵਿਕਾਸ ਤੇ ਨੌਜਵਾਨੀ ਤੇ ਜੇ ਤੁਸੀਂ ਅੱਗੋਂ ਚੰਗੀ ਹੈਲਥੀ ਸਿਆਸਤ ਚਾਹੁੰਦੇ ਆ ਤੇ ਇਸ ਦੇ ਉੱਤੇ ਤੁਹਾਡੀ ਨਜ਼ਰਸਾਨੀ ਹੋਣੀ ਬਹੁਤ ਜ਼ਰੂਰੀ ਹੈ ਕੋਈ ਸਵਾਲ ਜੀ ਜੀ ਮੈਡਮ ਆਪਣਾ ਆਪਾ ਹਲਕਾ ਨੂਰ ਮੈਡਮ